A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਖਰੜ ਸ਼ਹਿਰ ਦੇ ਵਿੱਚ ਜੋ ਰਾਸਲੀਲਾ ਹੋ ਰਹੀ ਹੈ, ਅੱਜ ਇਸ ਰਾਸਲੀਲਾ ਦਾ ਤੀਸਰਾ ਦਿਨ ਸੀ। ਸੋ ਜਿਹੜੇ ਬ੍ਰਿਜ ਵਾਸੀ ਰਾਸਲੀਲਾ ਕਰ ਰਹੇ ਨੇ, ਬਹੁਤ ਅੱਛੇ ਢੰਗ ਦੇ ਨਾਲ ਉਹ ਰਾਸਲੀਲਾ ਕਰ ਰਹੇ ਨੇ ਅਤੇ ਪੂਰਾ ਸਮਝਾ ਰਹੇ ਨੇ ਭਗਵਾਨ ਕ੍ਰਿਸ਼ਨ ਜੀ ਦੇ ਬਾਰੇ। ਸੋ ਅੱਜ ਇੱਥੇ ਸ਼੍ਰੀ ਰਾਧਾ ਜੀ ਦਾ ਜਨਮ ਦਿਨ ਦਿਖਾਇਆ ਗਿਆ ਹੈ, ਉਹਨਾਂ ਦਾ ਜਨਮ ਦਿਖਾਇਆ ਗਿਆ ਹੈ ਤੇ ਆਪਾਂ ਇੱਥੇ ਸੰਗਤਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ ਤੇ ਕੁਝ ਝਲਕੀਆਂ ਵੀ ਦਿਖਾਉਂਦੇ ਹਾਂ। ਰਾਧੇ ਰਾਧੇ।
ਰਾਧੇ ਰਾਧੇ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੱਸ ਹੈ ਜੀ।
ਜੀ, ਰਾਸਲੀਲਾ ਹੋ ਰਹੀ ਹੈ, ਤੁਸੀਂ ਹਰ ਰੋਜ਼ ਇੱਥੇ ਰਾਸਲੀਲਾ ਦੇਖਦੇ ਹੋ?
ਹਾਂਜੀ ਹਾਂਜੀ।
ਕਿੰਨੇ ਦਿਨ ਹੋ ਗਏ ਚੱਲਦੀ ਨੂੰ?
ਇਹ ਤਾਂ ਤਿੰਨ ਦਿਨ ਹੋ ਗਏ ਜੀ, ਅੱਜ ਤੀਸਰਾ ਦਿਨ ਹੈ।
ਅੱਜ ਤੀਸਰਾ ਦਿਨ ਹੈ।
ਹਾਂਜੀ।
ਸੋ ਕਿਵੇਂ ਲੱਗੀ ਹੈ ਤੁਹਾਨੂੰ ਇਹ?
ਬਹੁਤ ਵਧੀਆ ਜੀ, ਪਿਛਲੇ ਸਾਲ ਹਰ ਇੱਕ ਸਾਲ ਵਾਂਗ ਆਨੰਦ ਆਉਂਦਾ ਜੀ, ਜਿੱਦਾਂ ਪਿਛਲੀ ਵਾਰ ਲੱਗ ਰਿਹਾ ਸੀ ਉਸ ਤੋਂ ਦੁੱਗਣਾ ਇਸ ਵਾਰ ਲੱਗ ਰਿਹਾ।
ਓਕੇ, ਸੋ ਕੀ ਦਿਖਾਇਆ ਗਿਆ ਅੱਜ ਦੇ ਦਿਨ?
ਅੱਜ ਮੱਖਣ ਚੋਰ ਦੀ ਦਿਖਾਈ ਹੈ ਜੀ ਝਾਂਕੀ।
ਅੱਛਾ ਜੀ।
ਅੱਜ ਸ਼੍ਰੀ ਜੀ ਦਾ ਬਰਥਡੇ ਸੀਗਾ ਤੇ ਉਹਨਾਂ ਦੀ ਵੀ ਝਾਂਕੀ ਦਿਖਾਤੀ ਤੇ ਨਾਲ ਨਾਲ ਮੀਂਹ ਵੀ ਪੈ ਗਿਆ। ਉਹਨਾਂ ਨੇ ਦੱਸਤਿਆ ਮੈਂ ਆ ਗਈ।
ਅੱਛਾ, ਕੀ ਬਾਤ ਹੈ।
ਕਰ ਲਓ ਦਰਸ਼ਨ। ਹਾਂਜੀ ਹਾਂਜੀ।
ਸਾਕਸ਼ਾਤ ਦਰਸ਼ਨ ਹੋ ਗਏ।
ਸਾਥ ਕਰ ਲਏ ਦਰਸ਼ਨ ਜੀ, ਬਹੁਤ ਆਨੰਦ ਆਇਆ ਜੀ ਅੱਜ। ਉਹ ਵਾਲਾ ਸੀਨ ਕਾਫੀ ਜ਼ਿਆਦਾ ਵਧੀਆ ਲੱਗਿਆ।
ਓਕੇ।
ਬਾਕੀ ਵੀ ਵਧੀਆ ਸੀਗੇ ਸਾਰੇ, ਪਰ ਉਹਦਾ ਜ਼ਿਆਦਾ ਵਧੀਆ ਲੱਗਿਆ।
ਜੀ, ਰਾਧੇ ਰਾਧੇ।
ਰਾਧੇ ਰਾਧੇ ਜੀ।
ਹਾਂਜੀ ਲਵਪ੍ਰੀਤ ਜੀ, ਬਹੁਤ ਵੱਡੀ ਇਹ ਤੁਹਾਡੀ ਸੇਵਾ ਵੀ ਆ, ਇੱਕ ਉਪਰਾਲਾ ਵੀ ਆ ਜਿਹੜਾ ਤੁਸੀਂ ਹਰ ਸਾਲ ਕਰਦੇ ਹੋ, ਤੇ ਕੀ ਕਹਿਣਾ ਤੁਹਾਡਾ, ਕਿੰਨੇ ਕੁ ਸਾਲਾਂ ਤੋਂ ਤੁਸੀਂ ਇਹ ਰਾਸਲੀਲਾ ਕਰਵਾਉਂਦੇ ਆ ਰਹੇ ਹੋ ਖਰੜ ਦੇ ਵਿੱਚ?
ਸਾਡਾ ਦੂਸਰਾ ਸਾਲ ਹੈ, ਇਸ ਤੋਂ ਪਹਿਲਾਂ ਸੇਠੀ ਭਈਆ ਕਰਦੇ ਸੀਗੇ।
ਜੀ।
ਅਸੀਂ ਸੇਠੀ ਭਈਆ ਸਾਰੇ ਮਿਲ ਕੇ ਹੀ ਹੁਣ ਇਸ ਵਾਰ ਇੱਧਰ ਕਰ ਰਹੇ ਹਾਂ।
ਜੀ।
ਹਾਂਜੀ ਹਾਂਜੀ।
ਸੋ ਇਹ ਜਿਹੜੀ ਟੀਮ ਹੈ ਆਪਣਾ ਕਰ ਰਹੀ ਹੈ, ਕਿੱਥੋਂ ਬੁਲਾਏ ਆ ਤੁਸੀਂ?
ਇਹ ਆਪਾਂ ਵਰਿੰਦਾਵਨ ਤੋਂ ਬੁਲਾਏ ਹੋਏ ਆ ਬ੍ਰਿਜਵਾਸੀ।
ਜੀ, ਇਹ ਕਿੰਨੇ ਦਿਨ ਚੱਲੂਗਾ ਹੁਣ?
ਇਹ ਆਪਣਾ ਨੌਂ ਦਿਨ ਦਾ ਸੀਗਾ, ਤਿੰਨ ਦਿਨ ਦਾ ਹੋ ਗਿਆ, ਛੇ ਦਿਨ ਦਾ ਹਜੇ ਬਾਕੀ ਹੈ।
ਛੇ ਦਿਨ ਅਜੇ ਹੋਰ ਹੈ।
ਹਾਂਜੀ।
ਜੀ, ਸੋ ਕੀ ਤੁਹਾਨੂੰ ਕਿੰਨੀ ਕੁ ਸ਼ਾਂਤੀ ਮਿਲ ਰਹੀ ਹੈ ਇਸ ਤਰ੍ਹਾਂ ਦਾ ਇਹ ਉਪਰਾਲਾ ਕਰਕੇ?
ਨਹੀਂ, ਬਹੁਤ ਆਨੰਦ ਆ ਰਿਹਾ ਸਾਨੂੰ ਵੀ, ਸਭ ਨੂੰ ਸਭ ਨੂੰ ਬਹੁਤ ਆਨੰਦ ਆ ਰਿਹਾ। ਅੱਜ ਸ਼੍ਰੀ ਜੀ ਦਾ ਅਸੀਂ ਜਨਮ ਉਤਸਵ ਮਨਾਇਆ ਹੈ। ਪਹਿਲੀ ਵਾਰ ਅਸੀਂ ਲੀਲਾ ਸ਼੍ਰੀ ਜੀ ਦੇ ਜਨਮ ਉਤਸਵ ਦੀ ਦੇਖੀ ਹੈ, ਜਿਸ 'ਚ ਬਹੁਤ ਆਨੰਦ ਆ ਰਿਹਾ ਹੈ।
ਜੀ।
ਬਹੁਤ ਸਭ ਬਹੁਤ ਖੁਸ਼ ਹੈ ਅੱਜ, ਬਹੁਤ ਖੁਸ਼ੀ ਹੈ ਸਾਨੂੰ ਅੱਜ ਸ਼੍ਰੀ ਜੀ ਦਾ ਬਰਥਡੇ ਹੈ।
ਜੀ।
ਬਰਸਾਣੇ ਨਹੀਂ ਗਏ, ਪਰ ਸਾਨੂੰ ਲੱਗਿਆ ਕਿ ਅਸੀਂ ਬਰਸਾਣੇ 'ਚ ਹੀ ਹਾਂ ਅੱਜ।
ਅੱਛਾ ਜੀ, ਵੈਸੇ ਬਰਸਾਨੇ ਜਾਂਦੇ ਹੋ?
ਹਾਂਜੀ ਹਾਂਜੀ, ਜਾਂਦੇ ਆ। ਹਾਂਜੀ, ਰਾਧੇ ਰਾਧੇ ਜੀ।
ਰਾਧੇ ਰਾਧੇ।
ਰਾਧੇ ਰਾਧੇ ਜੀ।
ਕੀ ਨਾਮ ਹੈ ਤੁਹਾਡਾ?
ਪਾਰਥ ਜੀ।
ਜੀ, ਸੋ ਤੁਸੀਂ ਵੀ ਇਹ ਰਾਸਲੀਲਾ ਹਰ ਰੋਜ਼ ਦੇਖਦੇ ਹੋ ਜਾਂ?
ਨਹੀਂ, ਜਦ ਟਾਈਮ ਮਿਲਦਾ ਤਦ ਆਉਂਦਾ ਜੀ।
ਓਕੇ।
ਹੂੰ।
ਪਹਿਲਾਂ ਕਦੇ ਦੇਖੀ ਹੈ ਤੁਸੀਂ?
ਹਾਂਜੀ ਜੀ, ਪਹਿਲਾਂ ਇੱਕ ਦੋ ਸਾਲ ਹੋ ਗਏ ਦੇਖਦੇ ਨੂੰ।
ਕਿੱਥੇ ਦੇਖੀ ਸੀ?
ਪਹਿਲਾਂ ਉੱਧਰ ਦੇਖੀ ਸੀ ਜਨਤਾ ਚੌਂਕ ਵੱਲ ਹੋਈ ਹੁਣ ਇਸ ਇੱਧਰ ਹੋ ਰਹੀ ਹੈ।
ਚੌਂਕ। ਕੀ ਕਹਿਣਾ ਤੁਹਾਡਾ, ਕੀ ਮੰਨਦੇ ਹੋ ਵੀ ਇਹਦੇ ਨਾਲ ਕੀ ਸਿੱਖਿਆ ਮਿਲਦੀ ਹੈ ਕੋਈ?
ਇਹਦੇ ਨਾਲ ਇੱਦਾਂ ਕਿ ਯੂਥ ਜਾਗਰਤ ਹੁੰਦਾ ਹੈ।
ਜੀ।
ਉਹਨਾਂ ਨੂੰ ਹੁਣ ਲੀਲਾ ਬਾਰੇ ਇੰਨਾ ਪਤਾ ਨਹੀਂ, ਹੁਣ ਉਰੇ ਲੀਲਾ ਹੋ ਰਹੀ ਹੈ, ਉਹਨਾਂ ਨੂੰ ਪਤਾ ਲੱਗਦਾ ਵੀ ਆਹ ਠਾਕੁਰ ਜੀ ਆਹ ਲੀਲਾ ਕਰਕੇ ਗਏ ਹੈ।
ਜੀ।
ਤਾਂ ਜਾਗਰਤ ਹੁੰਦਾ ਜੀ ਯੂਥ।
ਰਾਧੇ ਰਾਧੇ।
ਰਾਧੇ ਰਾਧੇ ਜੀ।
ਹਾਂਜੀ DHIMAN ਜੀ, ਰਾਧੇ ਰਾਧੇ।
ਰਾਧੇ ਰਾਧੇ ਜੀ।
ਜੀ, ਸੋ ਕੀ ਕਹੋਗੇ, ਇਹ ਰਾਸਲੀਲਾ ਜੋ ਕਰਵਾਈ ਜਾ ਰਹੀ ਹੈ ਰਾਧੇ ਕਿਰਪਾ ਕਲੱਬ ਦੇ ਵੱਲੋਂ ਤੇ ਹਰ ਸਾਲ ਇਹ ਕੀਤਾ ਜਾਂਦਾ ਇੱਕ ਵੱਡਾ ਉਪਰਾਲਾ, ਖਰੜ ਨਿਵਾਸੀਆਂ ਦੇ ਲਈ ਇੱਕ ਵੱਡੀ ਗੱਲ ਵੀ ਹੈ।
ਹਾਂਜੀ, ਬਹੁਤ ਵੱਡੀ ਗੱਲ ਹੈ ਖਰੜ ਨਿਵਾਸੀਆਂ ਵੱਲੋਂ ਵੀ ਇਹ ਹਰ ਸਾਲ ਹੋਣੀ ਚਾਹੀਦੀ ਹੈ, ਹਰ ਹਰ ਸਾਲ ਹੁੰਦੀ ਆ ਰਹੀ ਹੈ ਕਿਉਂਕਿ ਜਿਹੜੇ ਬੱਚੇ ਹੈ ਇਹ ਰਾਸਲੀਲਾ ਨਾਲ ਜੁੜਨ ਤੇ ਸਾਡਾ ਇਹੀ ਮੰਨਣਾ ਹੈ ਵੀ ਰਾਸਲੀਲਾ ਨਾਲ ਜੁੜੇ ਰਹਿਣ, ਭਗਵਾਨ ਕ੍ਰਿਸ਼ਨ ਨਾਲ ਜੁੜਨ, ਸ੍ਰੀ ਜੀ ਨਾਲ ਜੁੜਨ।
ਜੀ। ਜੀ।
ਅੱਜ ਤੋਂ ਸ੍ਰੀ ਜੀ ਦਾ ਬਹੁਤ ਹੀ ਬੜਾ ਦਿਨ ਥਾ, ਉਹਨਾਂ ਦਾ ਜਨਮ ਦਿਨ ਥਾ ਅੱਜ ਸ੍ਰੀ ਜੀ ਦਾ। बरसाने में तो बहुत ही धूम होगी, पर यहाँ भी बरसाना बना हुआ था आज। आज तो बरसाना बन गया, यहाँ बहुत आनंद आया, बहुत हमने नाचा गाया, बहुत आनंद मनाया।
ਅੱਛਾ ਜੀ। ਜੀ।
मैं तो चाहता हूँ भी हर साल होए, ये ब्रिजवासी आते रहे, हम इनका सत्कार करते रहे और सारे खरड़ निवासी भी इनका सत्कार करें। ये जो है साक्षात कृष्ण जी का और श्री जी का रूप है जो ब्रिजवासी हैं। इनको जो कोई भोजन पवाना जाता है घर में बुला करके, वो भोजन भी करा सकता है, तो इनके चरण भी धो सकता है।
ਜੀ।
हम तो इनके चरण धोते हैं और चरण चूमते हैं इनके, क्योंकि भगवान रूप उनका ही रूप है जब ये मुकुट लगा लेते हैं।
ਜੀ।
जय जय श्री राधे, जय जय श्री कृष्ण।
ਰਾਧੇ ਰਾਧੇ।
ਰਾਧੇ ਰਾਧੇ ਜੀ। ਸਭ ਤੋਂ ਪਹਿਲਾਂ ਮੈਂ DHIMAN CHANNEL ਦਾ ਸਵਾਗਤ ਕਰਦਾ ਜੀ ਤੇ ਆਪਣੇ ਜਿਹੜੇ ਸ਼ਹਿਰ 'ਚ ਤੇ ਜਿਹੜੇ ਆਪਣੇ ਆਪਣੇ ਵਰਿੰਦਾਵਨ ਤੋਂ ਬ੍ਰਿਜਵਾਸੀ ਆਏ ਹੈ, ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਕਰਦਾ ਜੀ।
ਉਹ ਭਾਈ ਜੀ, ਤੋ ਕਿਵੇਂ ਲੱਗਦਾ ਜਿਹੜੇ ਇਹ ਬ੍ਰਿਜ ਵਾਸੀ ਆਏ ਨੇ, ਆਪਣੀ ਕਲਾ ਦਿਖਾ ਰਹੇ ਨੇ, ਉਹਨਾਂ ਬਾਰੇ ਕੀ ਕਹੋਗੇ?
ਇਹ ਜਿਹੜੇ ਬ੍ਰਿਜਵਾਸੀ ਆਪਣਾ ਕਲਾ ਦਿਖਾ ਰਹੇ ਨੇ, ਇਹ ਇਹਨਾਂ ਦੀ ਇੱਕ ਵਿੱਦਿਆ ਹੀ ਹੈ।
ਜੀ।
ਇਹਨਾਂ ਨੂੰ ਇਹੀ ਚੀਜ਼ ਸਿਖਾਈ ਜਾਂਦੀ ਹੈ ਕਿ ਕਿਸ ਤਰ੍ਹਾਂ ਮਤਲਬ ਕਿ ਇਸ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਦਿਖਾ ਰਹੇ ਕਿ ਕਿਸ ਤਰ੍ਹਾਂ ਮਤਲਬ ਕਿ ਠਾਕੁਰ ਜੀ ਨੇ ਉਸ ਟਾਈਮ ਪੰਜ ਹਜ਼ਾਰ ਸਾਲ ਪਹਿਲਾਂ ਕਿਸ ਤਰ੍ਹਾਂ ਉਹਨਾਂ ਨੇ ਲੀਲਾ ਖੇਲੀ ਸੀ। ਉਹ ਇਸ ਇਸ ਦੌਰਾਨ ਇਹ ਫਿਰ ਜਿਹੜਾ ਯੂਥ ਹੈ ਉਹ ਜਾਗਰੂਕ ਹੋ ਰਿਹਾ ਹੈ। ਜੈ ਸ਼੍ਰੀ ਰਾਧੇ। ਇਸ ਤਰ੍ਹਾਂ ਹੀ ਫਿਰ ਸਾਰਿਆਂ ਨੂੰ ਜਿਹੜੇ ਆਪਣੀ ਨਵੀਂ ਪੀੜ੍ਹੀ ਹੈ, ਇਹਨਾਂ ਨੂੰ ਪਤਾ ਲੱਗਦਾ ਹੈ ਕਿ ਕਿ ਸਾਡੇ ਜਿਹੜੇ ਠਾਕੁਰ ਜੀ ਸੀ ਉਹਨਾਂ ਦੇ ਲੀਲਾ ਬਾਰੇ ਉਹਨਾਂ ਨੂੰ ਪਤਾ ਲੱਗਦਾ ਹੈ ਅਤੇ ਇਸੀ ਦੌਰਾਨ ਫਿਰ ਜਿਹੜੇ ਬੱਚੇ ਆ ਉਹ ਨਸ਼ਿਆਂ ਤੋਂ ਦੂਰ ਰਹਿੰਦੇ ਆ। ਇਸ ਕਰਕੇ ਸਾਰਿਆਂ ਨੂੰ ਜੁੜਨਾ ਚਾਹੀਦਾ ਹੈ, ਸਾਰਿਆਂ ਨੂੰ ਆਉਣਾ ਚਾਹੀਦਾ ਹੈ ਅਤੇ ਜਿੰਨਾ ਵੀ ਟਾਈਮ ਮਿਲਦਾ ਹੈ ਜ਼ਰੂਰ ਆਓ ਅਤੇ ਆਪਣਾ ਹਿੱਸਾ ਪਾਓ, ਦੇਖ ਕੇ ਜਾਓ ਲੀਲਾ ਜ਼ਰੂਰ।
ਜੀ, ਬਿਲਕੁਲ।
ਰਾਧੇ ਰਾਧੇ ਜੀ।
ਰਾਧੇ ਰਾਧੇ।
ਰਾਧੇ ਰਾਧੇ।
ਕੀ ਨਾਮ ਹੈ ਤੁਹਾਡਾ?
ਸਮੀਰ।
ਅੱਜ ਤੁਸੀਂ ਕਿੱਥੇ ਆਏ ਹੋ?
ਰਾਸਲੀਲਾ।
ਰਾਸਲੀਲਾ ਤੁਸੀਂ ਦੇਖੀ ਹੈ ਰਾਸਲੀਲਾ?
ਹਾਂਜੀ।
ਕਦੇ ਪਹਿਲਾਂ ਵੀ ਦੇਖੀ ਹੈ?
ਹਾਂਜੀ।
ਕਿੱਥੇ ਦੇਖੀ ਸੀ?
ਉਰੇ ਸੀ ਦੇਖੀ ਸੀ।
ਉਰੇ ਹੀ ਦੇਖੀ ਸੀ। ਕਿਵੇਂ ਲੱਗਦੀ ਹੈ ਤੁਹਾਨੂੰ ਰਾਸਲੀਲਾ?
ਅੱਛੀ।
ਇਹ ਕੀ ਕ੍ਰਿਸ਼ਨ ਜੀ ਦੀ ਦਿਖਾਉਂਦੇ ਹੁੰਦੇ ਆ ਰਾਸਲੀਲਾ?
ਹਾਂਜੀ।
ਭਗਵਾਨ ਕ੍ਰਿਸ਼ਨ ਜੀ ਦੀ।
ਹਾਂਜੀ।
ਤੁਸੀਂ ਮੰਦਿਰ ਜਾਂਦੇ ਹੁੰਦੇ ਹੋ?
ਹਾਂਜੀ।
ਠਾਕੁਰ ਜੀ ਦੀ ਸੇਵਾ ਕਰਦੇ ਹੁੰਦੇ ਹੋ?
ਹਾਂਜੀ।
ਓਕੇ। ਕਿਹੜੀ ਕਲਾਸ ਚ ਪੜ੍ਹਦੇ ਤੁਸੀਂ?
ਪਹਿਲੀ।
ਪਹਿਲੀ। ਕਿੰਨੀ ਉਮਰ ਹੈ ਤੁਹਾਡੀ?
ਅੱਠ।
ਅੱਠ ਸਾਲ।
ਅਹ ਤੁਸੀਂ ਅੱਠ ਸਾਲ ਦੀ ਉਮਰ ਦੇ ਵਿੱਚ ਭਗਵਾਨ ਨੂੰ ਮੰਨ ਰਹੇ ਹੋ, ਤੁਹਾਨੂੰ ਇਹ ਸਿੱਖਿਆ ਕਿੱਥੋਂ ਮਿਲੀ ਵੀ ਮੰਦਿਰ 'ਚ ਜਾਣਾ ਹੈ? ਕਿਵੇਂ ਜਾਂਦੇ ਹੋ ਤੁਸੀਂ? ਕਿਹਨੇ ਤੁਹਾਨੂੰ ਦੱਸਿਆ?
ਪਾਪਾ ਨੇ। ਹਾਂਜੀ।
ਪਾਪਾ ਨਾਲ ਜਾਂਦੇ ਹੁੰਦੇ ਆ?
ਹਾਂਜੀ।
ਓਕੇ, ਸੋ ਅੱਛੀ ਗੱਲ ਹੈ। ਬੋਲੋ ਰਾਧੇ ਰਾਧੇ।
ਰਾਧੇ ਰਾਧੇ।
ਰਾਧੇ ਰਾਧੇ।
ਕੁੰਜ ਬਿਹਾਰੀ ਸ਼ੇਰਦਾਸ।
ਇਹ ਕੀ ਨਾਮ ਹੈ ਤੁਹਾਡਾ?
ਮੇਰਾ ਆਦਿੱਤਿਆ।
ਓਕੇ। ਕੀ ਕਹੋਗੇ ਜਿਹੜੀ ਇਹ ਰਾਸਲੀਲਾ ਹੋ ਰਹੀ ਹੈ ਤੇ ਰਾਸਲੀਲਾ ਬਾਰੇ ਤੁਸੀਂ ਕਿੰਨਾ ਕੁ ਜਾਣਦੇ ਹੋ?
ਪਹਿਲੀ ਗੱਲ ਤਾਂ ਜਿਹੜੀ ਇਹ ਲੀਲਾ ਕਰ ਰਿਹਾ, ਇਹਦਾ ਕੋਈ ਅੰਤ ਨਹੀਂ ਹੈਗਾ।
ਜੀ।
ਜੋ ਲੀਲਾ ਕਰਵਾ ਰਹੇ ਆ, ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਪ੍ਰਣਾਮ ਹੈ।
ਜੀ।
ਠੀਕ ਹੈ, ਜਿਹੜੇ ਕਰ ਰਹੇ ਉਹਨਾਂ ਨੂੰ ਪ੍ਰਣਾਮ ਹੈ।
ਬਿਲਕੁਲ।
ਇਹ ਜੋ ਲੀਲਾ ਕਰੀ ਹੈ ਤੇ ਅੱਜ ਜੋ ਲੀਲਾ ਹੋਈ ਹੈ, ਅੱਜ ਜਨਮ ਉਤਸਵ ਦਿਖਾਇਆ ਸ਼੍ਰੀ ਜੀ ਦਾ। ਅੱਜ ਰਾਧਾ ਅਸ਼ਟਮੀ ਸੀਗੀ ਇਕੱਤੀ ਅਗਸਤ, ਸਵਯੰ ਸ਼੍ਰੀ ਜੀ ਦਾ ਅੱਜ ਉਰੇ ਵਰਣਨ ਹੋਇਆ।
ਜੀ। ਜੀ। ਬਿਲਕੁਲ।
ਜਿਵੇਂ ਹੀ ਸ਼੍ਰੀ ਜੀ ਦਾ ਪਰਦਾ ਖੁੱਲਿਆ ਗਿਆ, ਨਾਲ ਹੀ ਆਪਣੇ ਕਿਆ ਕਹਿੰਦੇ ਬਾਰਿਸ਼ ਸ਼ੁਰੂ ਹੋ ਗਈ। ਸ਼੍ਰੀ ਜੀ ਨੇ ਆਪਣੀ ਝਲਕ ਦਿਖਾਈ ਹੈ ਕਿ ਜੇ ਤੁਸੀਂ ਆ ਤਾਂ ਮੈਂ ਵੀ ਹਾਂ।
ਓਕੇ।
ਇਹ ਹੈ। ਬਾਕੀ ਲੀਲਾ ਦਾ ਬਹੁਤ ਆਨੰਦ ਆਇਆ। ਲੀਲਾ ਵਿੱਚ ਠਾਕੁਰ ਜੀ ਵਿਰਾਜਮਾਨ ਸੀਗੇ, ਸ਼੍ਰੀ ਜੀ ਵਿਰਾਜਮਾਨ ਸੀਗੇ, ਹੋਰ ਮਾਖਣ ਚੋਰ ਦੀ ਲੀਲਾ ਦਿਖਾਈ ਹੈ। ਬਹੁਤ ਆਨੰਦ ਸੀਗਾ ਲੀਲਾ ਦਾ। ਕੁੰਜ ਬਿਹਾਰੀ ਸ਼ੇਰਦਾਸ।
ਜੈ ਸ਼੍ਰੀ।
ओ मेहर कहाँ ले रही हो लहर? बाहर आओ ने, घर से महल से बाहर आओ। देखो महल, देखो पूरी महल, देखो कितनी सुंदर दिव्य वस्तु, कितनी सुंदर बेटी है, कितना तेज है। करोड़ों सूर्य इसके मुखमंडल को देख करके लज्जित हो रहे हैं, करोड़ों कामदेव इसके मुखमंडल को देखकर लज्जित हो रहे हैं। कितनी सुंदर है हमारी बेटी, हम इसके रूप स्वरूप का बखान ना कर सकें। मेहर, तुम्हारी बात यमुना जी ने सुन ली और हमारे घर में बेटी आ गई। अब तो गुरु गर्गाचार्य जी ने लाओ बोल के और यहाँ को नामकरण करवाओ और घर को ले चलो, जल्दी चलो। आप तुम्हें सोलह साल को है वो साठ वर्ष।
हाँ। वो बरसाने बजत बधाई, भानु घर लाली आई।
बरसाने बजत बधाए, भानु घर लाले आए।
वो कीरत ने लाली जाई, बरसाने बजत बधाई।
तेरी कीरत में लाली जाए, बरसाने बजत बधाई।
सूरत चंदा सी प्यारी,
सूरज चंदा से प्यारे,
लग तीन लोक से भी न्यारी,
तीन लोक से प्यारे,
हर मन में खुशी समाई, कीरत ने लाली जाई।
समाई, कीरत ने लाली जाई।
ब्रज मंडल खुशी मनावे हैं,
ब्रज मंडल खुशी मनावे हैं,
नाचे सब मंगल गावे हैं,
नाचे सब मंगल गावे हैं।
बाजे ढोल मृदंग सहनाई, कीरत ने लाली जाई।
कीरत ने लाली जाई।
भानु घर लाली आई, कीरत ने लाली जाई।
भानु घर लाली जाई, कीरत ने लाली जाई।